لے بائی، بائی کہندا وی بیگو سنا دے، میں کہیا چل بیگو لا دیندے آں۔ کہندا پنج ست کڑیاں سسے پنڈ دے، اج کل پاکستان دے وچ ہے، اکٹھیاں ہو کے شام نوں کہن لگیاں وی آپاں سویر نوں خریداری کرنی اے، بازار جانا۔ پہلاں وی کڑیاں اکٹھیاں ہو کے آ جاندیاں۔ چلو تیاری کر لئی اوہناں نے سویر نوں آؤن دی بازار دے وچ۔ تاں اوہناں کڑیاں دی سردار کون سی؟ حسن دی ملکہ بیگو۔ ایہہ گھنٹیاں منٹاں دے عاشق ہوئے نیں بیگو اور اندر۔ عاشقی تاں بڑے بڑے اوہناں نے کری اے، ہیر رانجھے نے کری اے، دنیا مرزا نے، ہور نے، پر ایہہ جیہڑے عاشق نیں، ایہہ گھنٹیاں منٹاں دے ہوئے نیں۔ تاں اوہ کڑیاں نوں نال لے کے سویرے بازار ول نوں آ رہی آ، اوس سمیں دی وارتا تہاڈے سامنے پیش کرن لگیا۔ او بیگو والی پے گئی رستے لاہور دے،
رستے لاہور دے۔
پنج ست ساتھناں دی نال
بھارے۔
او کونج وانگ جاوے سدھی او بازار نوں،
سدھی او بازار نوں۔
دیکھدیاں پائیے وی بیگو دے
دیدار نوں۔
ਜਿਸ ਟਾਈਮ ਕੁੜੀਆਂ ਬਾਜ਼ਾਰ 'ਚ ਤੁਰੀਆਂ ਜਾਂਦੀਆਂ, ਲਾੜੇ ਆਪਣੀ ਦੁਕਾਨਾਂ ਦੇ ਬਾਹਰ ਨਿਕਲੇ ਆ ਗਏ। ਤੇ ਹੁਸਨ ਨੂੰ ਕੌਣ ਨਹੀਂ ਦੇਖਦਾ? ਹਰ ਇੱਕ ਬੰਦਾ ਦੇਖਦਾ ਵੀ ਸੋਹਣੀ ਚੀਜ਼ ਨੂੰ ਹਰ ਇੱਕ ਬੰਦਾ ਜੀ ਕਰਦਾ ਦੇਖਣ। ਹੁਣ ਉਹ ਕਹਿ ਰਹੇ ਵੀ ਕੋਈ ਕਹਿੰਦਾ ਜੇ ਮੇਰੀ ਦੁਕਾਨ 'ਚ ਆ ਜਾਓ ਯਾਰ, ਮੇਰੇ ਵੀ ਕਰਮ ਜਾਗ ਜਾਣ। ਪਰ ਨਹੀਂ, ਜਿੱਥੇ ਉਹਦਾ ਨਿਸ਼ਾਨਾ ਸੀ ਉਹਨੇ ਉੱਥੇ ਹੀ ਜਾਣਾ ਸੀ। ਹਾਂਜੀ। ਉਹ ਅੱਗੇ ਲਾਗੇ ਇੰਦਰ ਵਾਲੀ ਹੱਟ ਆਈ ਆ,
ਹੱਟ ਆਈ ਆ,
ਪਾਣੀਆਂ ਨੇ ਪਾੜ ਪਾੜ
ਨਿਗਾਹ ਲਾਈ ਆ।
ਹੋ ਇੰਦਰ ਸੁਣਾਵੇ ਗੱਲ ਸੁਣੋ ਹੋਰ ਦੀ,
ਗੱਲ ਸੁਣ ਹੋਰੀ,
ਚੁੱਕੀਆਂ ਉਰਾਂ ਨੂੰ ਹੋ ਕੇ
ਦਿਓ ਗੋਲੀ।
ਉਦੋਂ ਜਿਹੜੀਆਂ ਕੁੜੀਆਂ ਨੇ ਉਹ ਕਹਿਣ ਲੱਗੀਆਂ, ਲਾਲਾ ਜੀ ਤੇਰੇ ਕੋਲ ਫਲਾਣੀ ਫਲਾਣੀ ਚੀਜ਼ ਹੈਗੀ ਆ, ਕਾਲੇ ਰੰਗ ਦੀ ਸੂਫ ਹੈਗੀ ਆ, ਫਲਾਣੇ ਰੰਗ ਦਾ ਦੁਪੱਟਾ ਹੈਗਾ। ਹਾਂ, ਉਦਾਂ ਫਿਰ ਇੰਦਰ ਉਹਨਾਂ ਨੂੰ ਜਵਾਬ ਦੇ ਕੇ ਮਾਰੀ ਨਹੀਂ। ਉਹ ਕਿਸੇ ਵਾਲੀ ਰੱਖਿਓ ਨਾ ਮੀਨ ਵੇਖ ਲਈ,
ਓ ਮੀਨ ਵੇਖ ਲਈ,
ਆਪੇ ਆ ਕੇ ਹੱਟੜੀ ਬਾਂਧਿਓ
ਵੇਖ ਲਈ।
ਹੋ ਕਰਨ ਨਾਰਾ ਗੱਲਾਂ ਯੂੰ ਤਿੱਤਰ ਫੰਗੀਆਂ,
ਓ ਤਿੱਤਰ ਫੰਗੀਆਂ,
ਚਿੱਟਾ ਸੂਫਾ ਤੂੰ ਦਿਖਾ ਦੇ ਇੰਦਰ ਆਵੇ ਪੱਗ ਰੰਗੀਆਂ।
ਓ ਗੱਲ ਕਾਸ ਨੂੰ ਨਾ ਮਿੱਤਰੋ ਲੱਗੀ ਦੇਰ ਜੀ।
ਓ ਲੱਗੀ ਦੇਰ ਜੀ।
ਇੰਦਰ ਆ ਕੇ ਤੇ ਪੂਰਾ ਸੀਟਾਂ ਸੂਫਾਂ ਦੇ
ਢੇਰ ਜੀ।
ਵੀਰੋ, ਜੇ ਤਾਂ ਆ ਜਾਂਦਾ ਪਹਿਲੇ ਪਾਸੇ ਜਨਾਨੀ ਔਰਤ ਦੇ ਪਹਿਲੇ ਪਾਸੇ ਸੂਟ ਪਸੰਦ ਆ ਜਾਂਦਾ, ਆ ਜਾ, ਨਹੀਂ ਢੇਰਾਂ ਦੇ ਢੇਰ ਫੈਲਾ ਕੇ ਇਹ ਅਗਲੀ ਦੁਕਾਨ ਤੇ ਦੇ ਦੇ ਬਾਬਾ ਤੇਰੇ ਲਾਲਾ ਜੀ ਹੈ ਨਹੀਂ, ਦਾਦੀ ਵੀ ਨਹੀਂ ਹੈ। ਮੈਂ ਵੀ ਜਾਂਦਾ, ਮੇਰੇ ਨਾਲ ਵੀ ਹੁੰਦੀ ਆ, ਮੈਂ ਵੀ ਲੈ ਕੇ ਜਾਂਦਾ ਘਰ ਵਾਲੀ, ਉਹ ਵੀ ਦੇਖ ਕੇ ਬਾਤ ਕਰਾਈ ਜਾਊਗੇ, ਸੂਟ ਕਰਾਈ ਜਾਣਗੇ, ਬਾਅਦ ਚ ਕੁੜੀਆਂ ਨੇ ਕਹਿੰਦੇ ਨਹੀਂ ਪਸੰਦ ਨਹੀਂ ਆਇਆ, ਚਲੋ ਅਗਲੀ ਦੁਕਾਨ ਤੇ। ਓ ਕਹਿਣ ਦਾ ਤੇਰੇ ਵਾਲਾ ਜੱਗ ਦੀ ਉਹ ਸੂਖ ਵੇ।
ਜੱਗ ਦੀ ਉਹ ਸੂਖ ਵੇ।
ਅੱਗ ਲਾ ਕੇ ਇੰਦਰਾ ਹੱਟੀ ਨੂੰ
ਫੂਕ ਵੇ।
ਓ ਇੰਦਰ ਸੁਣਾਵੇ ਇੱਕ ਵਾਰੀ ਬੇਗੋ ਤੇ ਬੁਹਾਰ।
ਬੇਗੋ ਤੇ ਬੁਹਾਰ।
ਅੰਦਰ ਛਿੜਕ ਕਰਦਾ
ਅੱਗ ਲਾ ਦਿਓ।
ਹੁਣ ਉਹ ਜਿਹੜੀਆਂ ਨਾਲ ਦੀਆਂ ਕੁੜੀਆਂ ਦੀਆਂ ਉਹ ਕਹਿਣ ਲੱਗੀਆਂ, ਕਹਿੰਦੇ ਦੇਖੋ, ਦੇਖ ਬੇਗੋ, ਕਹਿੰਦੀ ਕਿੱਡਾ ਆਸ਼ਕ ਬਣਿਆ, ਕਹਿੰਦੀ ਲਾ ਦੂਗਾ ਇਹ ਅੱਗ? ਵੀ ਬਾਣੀਏ ਦਾ ਇੰਨਾ ਕੁ ਤਾਂ ਦਿਲ ਹੁੰਦਾ, ਕਿਤੇ ਹੱਥ ਫੂਕ ਦੂਗਾ, ਹੈਂ? ਵੀ ਨਹੀਂ ਫੂਕ ਸਕਦਾ ਇਹ। ਆਖਰਕਾਰ ਜੀ ਕੁੜੀਆਂ ਨੇ ਬੇਗੋ ਨੂੰ ਮਜਬੂਰ ਕਰ ਦਿਆ ਵੀ ਬੇਗੋ, ਕਹਿ ਦੇ ਤੂੰ, ਇੱਕ ਵਾਰ ਕਹਿ ਦੇ, ਵੀ ਦੇਖ ਲੈਂਦੇ ਬਾਣੀਏ ਦਾ ਦਿਲ ਵੀ ਅੱਗ ਲਾਉਂਦਾ ਕਿ ਨਹੀਂ ਲਾਉਂਦਾ। ਬਾਣੀ ਬਈ। ਓ ਜੱਗ ਦੀ ਸੁਣਾਉਂਦੀ ਆਰੋ ਬੇਗੋ ਨੇ ਵੀ ਕਹਿ ਦਿਆ।
ਬੇਗੋ ਨੇ ਵੀ ਕਹਿ ਦਿਆ।
ਅੱਗ ਲਾ ਕੇ ਇੰਦਰ
ਹੱਟੀ ਨੂੰ ਬਹਿ ਗਿਆ।
ਓਏ ਅੱਗ ਲੱਗ ਗਈ, ਮੱਚ ਗਿਆ ਸ਼ੋਰ ਜੀ।
ਮੱਚ ਗیا ਸ਼ੋਰ ਜੀ।
ਪੰਜ ਸੱਤ ਹੱਟਾਂ ਫੁੱਕ
ਗਈਆਂ ਹੋ ਜੀ।
ਜਦ ਵੀ ਉਹ ਹੱਟ ਨੂੰ ਅੱਗ ਲੱਗ ਗਈ ਲਾਲੇ ਦੀ ਕੱਪੜਿਆਂ ਦੀ ਨੂੰ, ਤਾਂ ਕੁੜੀਆਂ ਤਾਂ ਲੰਮੀਆਂ ਲੀਕਾਂ ਹੋ ਗਈਆਂ। ਇਹ ਤਾਂ ਸੱਚੀ ਲਾ ਬੈਠਿਆ, ਇਹ ਤਾਂ ਪੱਕਾ ਹੀ ਆਸ਼ਿਕ ਲੱਗਦਾ। ਕੁੜੀਆਂ ਨੇ ਲੰਮੀਆਂ ਲੀਕਾਂ ਹੋ ਕੇ ਬਾਜ਼ਾਰ ਨੂੰ ਹੋ ਲਿਆ ਸਿੱਧੀਆਂ। ਇੰਦਰਮਾਲ ਨੇ ਸੋਚਿਆ ਵੀ ਮੈਂ ਵੀ ਹੁਣ ਕਿਆ ਕਰਨਾ। ਉਹਨੇ ਵੀ ਆਪਣਾ ਪਰਨਾ ਚੱਕਿਆ, ਮੋਢੇ ਤੇ ਮਾਰਿਆ, ਉਹ ਵੀ ਆਪਣੇ ਮਗਰੇ ਮਗਰ ਹੋ ਲਿਆ, ਕੁੜੀਆਂ ਦੇ ਮਗਰ ਹੋ ਲਿਆ। ਤਾਂ ਕੁੜੀਆਂ ਨੇ ਪਿੱਛੇ ਨਿਗਾਹ ਮਾਰ ਕੇ ਦੇਖੀ ਵੀ ਕਿਤੇ ਦੇਖੀ ਵੀ ਢਾਇਣਾ ਕਿਤੇ ਨਾਲ ਹੀ ਤਾਂ ਨਹੀਂ ਆ ਰਿਹਾ ਕਿਤੇ। ਜਾਂ ਕੁੜੀਆਂ ਨੇ ਦੇਖਿਆ, ਕਹਿਣ ਲੱਗਿਆ, ਬੇਗੋ, ਇਹ ਢਾਇਣਾ ਕਦੀ ਨਾਲ ਹੀ ਆ ਗਿਆ ਆਪਣੇ, ਵੀ ਇਹਦਾ ਕਿਆ ਕਰੀਏ, ਹੀਲਾ ਕਰੀਏ ਕੁਛ। ਤਾਂ ਕੁੜੀਆਂ ਵਾਪਸ ਮੁੜ ਆਈਆਂ ਵੀ ਚਲੋ ਪਿੰਡ ਨੂੰ ਹੀ ਚੱਲਦੀਆਂ। ਤਾਂ ਪਿੰਡ ਦੇ ਵਿੱਚ ਰਾਹ 'ਚ ਫੇਰ ਉਹ ਮਗਰੇ ਮੁੜ ਲਿਆ। ਉਹ ਕਹਿਣ ਲੱਗਾ, ਬੇਗੋ, ਇਹਦੀ ਲੱਦਣੀ ਵੱਢ, ਵੀ ਜੇ ਇਹ ਨਾਲ ਹੀ ਪਿੰਡ ਚਲਿਆ ਗਿਆ, ਆਪਾਂ ਨੂੰ ਘਰਦਿਆਂ ਨੇ ਫੜ ਕੇ ਢਾਹ ਲੈਣਾ, ਆਪਾਂ ਨੂੰ ਵੀ ਕੁੱਟਣਗੇ ਵੀ ਆਹ ਕਿਹੜਾ ਆਸ਼ਿਕ ਲਿਆਂਦਾ ਨਾਲ ਤੁਸੀਂ।
ਸ਼ਾਬਾਸ਼।
ਤਾਂ ਜੀ ਉੱਥੇ ਵੀ ਬੇਗੋ ਆ ਕੇ ਅੱਗੇ ਪੁਲ ਆ ਗਿਆ ਰਾਵੀ ਦਾ, ਉਹਦੇ ਉੱਤੇ, ਪੁਲ ਦੇ ਉੱਤੇ ਬੇਗੋ ਖੜ ਗਈ ਹੈ। ਓ ਬੇਗੋ ਇੰਦਰ, ਓ ਪਿੱਛੇ ਇੰਦਰ ਰਾਵੀ ਪੁਲ ਤੇ ਖੜ ਗਏ। ਬਈ ਨੈਣਾਂ ਦੇ ਨਾਲ ਨੈਣ ਮਿਲ ਗਏ, ਬਾਤ ਦਿਲਾਂ ਦੀ ਕਰ ਗਏ। ਓ ਬੇਗੋ ਕਹੇ, ਸੁਣ ਵੇ ਇੰਦਰਾ, ਜੇ ਜਾਣੇ ਮੈਨੂੰ ਪਿਆਰੀ, ਇੱਕ ਇਮਤਿਹਾਨ ਹੋਰ ਮੈਂ ਲੈਣਾ, ਲਾ ਰਾਵੀ ਵਿੱਚ ਤਾਰੀ। ਐਨੀ ਸੁਣ ਕੇ ਪੌਰ ਨੇ ਲੋਕੋ, ਛਾਲ ਰਾਵੀ ਵਿੱਚ ਮਾਰੀ। ਬੇਗੋ ਕਹੇ, ਧ੍ਰਿਗ ਕਿਆ ਜੁੜੇਗਾ, ਨਾਲ ਲਗਾ ਗਈ ਤਾਰੀ। ਬਈ ਰੁੜਦੇ ਜਾਂਦੇ ਬੇਗੋ ਇੰਦਰ ਗਲ ਜਾ ਪਾਈਆਂ ਬਾਹਵਾਂ, ਦੋਹਾਂ ਜਣਿਆਂ ਨੇ ਵੀਰ ਨੂੰ ਘੰਟਿਆਂ ਮਿੰਟਾਂ 'ਚ ਆਸ਼ਕੀ ਦੀ ਮੁਕਾਈਆਂ ਕਹਾਣੀਆਂ।